ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਠੀਕ ਠਾਕ ਹੋਵੋਗੇ। ਸੱਚ ਬੋਲਣਾ, ਖਰਾ ਤੋਲਣਾ। ਪਿਆਰਿਓ, ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਜਿਹੜਾ ਮੇਨ ਮੁੱਦਾ ਹੈ, ਉਹ ਕੀ ਹੈ? ਨਸ਼ਾ। ਆਪਾਂ ਨੂੰ ਪਤਾ, ਤੁਹਾਨੂੰ ਪਤਾ, ਹਰ ਇਨਸਾਨ ਨੂੰ ਪਤਾ ਕਿ ਨਸ਼ੇ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ। ਵੈਸੇ ਨਸ਼ਾ ਹਰ ਸਟੇਟ 'ਚ, ਹਰ ਦੇਸ਼ ਦੇ ਵਿੱਚ ਹੈਗਾ, ਪਰ ਉੱਥੇ ਕੁਝ ਗਿਣੇ ਚੁਣੇ ਇਲਾਕੇ ਹੁੰਦੇ ਜਿੱਥੇ ਬਹੁਤ ਜ਼ਿਆਦਾ ਨਸ਼ਾ ਹੁੰਦਾ। ਪਰ ਆਪਣੇ ਜੇ ਪੰਜਾਬ ਦੀ ਗੱਲ ਕਰੀਏ, ਹਰ ਸ਼ਹਿਰ, ਹਰ ਪਿੰਡ, ਹਰ ਗਲੀ, ਹਰ ਮੁਹੱਲੇ 'ਚ ਤੁਹਾਨੂੰ ਵੇਚਣ ਵਾਲੇ ਵੀ ਹਰ ਤੀਜਾ ਚੌਥਾ ਬੰਦਾ ਮਿਲ ਜੂਗਾ। ਨਸ਼ਾ ਖਤਮ ਕਿਵੇਂ ਹੋਣਾ, ਗੱਲ ਆਪਾਂ ਇਹ ਕਰਨੀ ਹੈ। ਜੇ ਕਿਸੇ ਨੂੰ ਵਹਿਮ ਆ ਕਿ ਕੋਈ ਸਰਕਾਰ, ਕੋਈ ਪ੍ਰਸ਼ਾਸਨ ਇਹ ਖਤਮ ਕਰ ਦੂਗਾ, ਤੇ ਪਿਆਰਿਓ, ਇਹ ਖਤਮ ਨਹੀਂ ਹੋਣਾ। ਹਰ ਇਨਸਾਨ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਕੋਈ ਇੱਕ ਬੰਦਾ ਇਹ ਨਸ਼ਾ ਖਤਮ ਨਹੀਂ ਕਰ ਸਕਦਾ। ਮੈਂ ਜੋ ਗੱਲ ਕਰਨ ਲੱਗਾ, ਮੈਂ ਉਮੀਦ ਕਰਦਾ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ। ਨਹੀਂ ਸਹਿਮਤ, ਤੁਸੀਂ ਆਪਣਾ ਵਿਚਾਰ ਦੇ ਸਕਦੇ ਹੋ। ਨਸ਼ਾ ਖਤਮ ਕਿੱਦਣ ਹੋਣਾ, ਗੱਲ ਆਪਾਂ ਇਹ ਕਰਨੀ ਆ। ਦੇਖੋ, ABC ਹਰ ਇਨਸਾਨ ਨੂੰ ਪਤਾ ਕਿ ਨਸ਼ਾ ਜ਼ਿੰਦਗੀ ਦਾ ਅੰਤ ਹੈ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨਹੀਂ ਚੌਥ। ਨਸ਼ਾ ਚਿੱਟਾ, ਸਿੰਥੈਟਿਕ, ਕੋਈ ਗੋਲੀਆਂ, ਇਹ ਉਹ ਕੁਛ ਵੀ ਹੋ ਸਕਦਾ। ਇਹ ਉਦੋਂ ਖਤਮ ਹੋਣਾ ਜਦੋਂ ਹਰ ਬੰਦੇ ਨੇ ਆਪਣੀ ਜ਼ਿੰਮੇਵਾਰੀ ਸਮਝ ਲਈ ਕਿ ਅਗਰ ਮੈਂ ਨਸ਼ਾ ਕਰਦਾ ਤੇ ਮੇਰਾ ਅੰਤ ਕਿੱਥੇ ਹੋਣਾ ਜਾ ਕੇ ਸਿਵਿਆਂ 'ਚ। ਇਹ ਸਾਨੂੰ ਸਮਝਣਾ ਪੈਣਾ, ਹਰ ਇਨਸਾਨ ਨੂੰ ਸਮਝਣਾ ਪੈਣਾ। ਵੇਚਣ ਵਾਲਿਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਵਾ। ਪਹਿਲਾਂ ਕੀ ਹੁੰਦਾ ਸੀਗਾ ਕਿ ਨਸ਼ਾ ਹੁੰਦਾ ਸੀਗਾ ਪੋਸਤ, ਡੋਡੇ, ਸੌਰੀ, ਅਫੀਮ, ਸ਼ਰਾਬ। ਉਹ ਗਿਣੇ ਚੁਣੇ ਲੋਕ ਹੁੰਦੇ ਹਰ ਪਿੰਡ 'ਚ, ਹਰ ਇਲਾਕੇ 'ਚ। ਕੌਣ ਅਫੀਮ ਵੇਚਦਾ, ਕੌਣ ਡੋਡੇ ਵੇਚਦਾ, ਕੌਣ ਸ਼ਰਾਬ ਵੇਚਦਾ, ਇਹ ਗਿਣੇ ਚੁਣੇ ਲੋਕ ਹੁੰਦੇ ਸੀਗੇ। ਹੁਣ ਕੀ ਹੈ? ਚਿੱਟਾ, ਗੋਲੀਆਂ, ਹਰ ਚੌਥਾ, ਤੀਜਾ, ਚੌਥਾ ਬੰਦਾ ਵੇਚੀ ਜਾਂਦਾ। ਇਹਨਾਂ ਤੋਂ ਬਚਣ ਵਾਸਤੇ ਇੱਕੋ ਹੱਲ ਆ ਪਿਆਰਿਓ, ਆਪਣੇ ਬੱਚਿਆਂ ਨੂੰ ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ ਪਿਆਰਿਓ, ਨਸ਼ਾ ਸਾਨੂੰ ਖੁਦ ਨੂੰ ਸਮਝਣਾ ਪੈਣਾ ਕਿ ਅਸੀਂ ਦੋ ਰਸਤੇ ਆ, ਇੱਕ ਚੁਰਸਤੇ ਖੜ੍ਹੇ ਅਸੀਂ, ਚੌਰਾਹਾ ਹੈ, ਬਰਬਾਦੀ ਵੱਲ ਇੱਕ ਰਸਤਾ ਜਾਂਦਾ, ਇੱਕ ਤੁਹਾਡੀ ਕਾਮਯਾਬੀ ਵੱਲ ਜਾਂਦਾ। ਹੁਣ ਤੈਅ ਆਪਾਂ ਕਰਨਾ ਕਿ ਆਪਾਂ ਕਾਮਯਾਬੀ ਵੱਲ ਜਾਣਾ ਜਾਂ ਬਰਬਾਦੀ ਵੱਲ ਜਾਣਾ।
ਇਹ ਸਾਨੂੰ ਆਪਣੀ ਦਿਮਾਗ ਵਰਤਣਾ ਪੈਣਾ, ਆਪਣੀ ਸੋਚ ਵਰਤਣੀ ਪੈਣੀ ਪਿਆਰਿਓ। ਕਿਸੇ ਸਰਕਾਰ ਨੇ, ਏ ਸਰਕਾਰ, ਬੀ ਸਰਕਾਰ, ਸੀ ਸਰਕਾਰ, ਜਿਹੜੀ ਮਰਜ਼ੀ ਲੈ ਆਓ, ਜਿਹੜੀ ਮਰਜ਼ੀ, ਕਿਸੇ ਨੂੰ ਵਹਿਮ ਆ ਨਾ ਆਹ ਲਾਈਏ ਖਤਮ ਕਰ ਦੂਗਾ, ਕਿਸੇ ਖਤਮ ਨਹੀਂ ਕਰਨਾ, ਨਾ ਇਹ ਖਤਮ ਹੋਣਾ। ਕਿਉਂਕਿ ਇੱਕ ਰਿਸ਼ਵਤ ਨਾਮ ਦੀ ਜਿਹੜੀ ਬਿਮਾਰੀ ਆ ਨਾ, ਹਰ ਇੱਕ ਦੇ ਜੜ੍ਹਾਂ 'ਚ ਬੈਠੀ ਹੋਈ ਆ। ਉਹ ਰਿਸ਼ਵਤ, ਮੈਂ ਦੋ ਨੰਬਰ ਦਾ ਕੰਮ ਕਰਨਾ, ਮੈਂ ਕਿਹਾ ਜੇਬ 'ਚ ਪਾਤੀ ਆ, ਜੇਬ 'ਚ ਕੁਛ ਪਾਤਾ ਆ, ਮੈਨੂੰ ਕੌਣ ਰੋਕੂਗਾ? ਕਿਸੇ ਨੇ ਰੋਕਣਾ। ਤੁਸੀਂ ਮੇਰੀ ਗੱਲ ਸਮਝ ਗਏ ਹੋਣੇ, ਮੈਂ ਕਹਿਣਾ ਕੀ ਚਾਹੁੰਦਾ, ਕੀ ਮੈਂ ਕਹਿ ਰਿਹਾ। ਕਿਸੇ ਸਰਕਾਰ ਨੇ, ਕਿਸੇ ਪੁਲਿਸ ਨੇ, ਕਿਸੇ ਅਫਸਰ ਨੇ ਨਸ਼ਾ ਖਤਮ ਨਹੀਂ ਕਰਨਾ। ਨਸ਼ਾ ਖਤਮ ਕਰਨਾ ਤੁਸੀਂ ਆਪਣੀ ਜ਼ਿੰਦਗੀ, ਜੀਵਨ ਸਮਝੋ, ਇਹ ਦੁਬਾਰਾ ਨਹੀਂ ਮਿਲਣੀ। ਇਹ ਜੀਵਨ, ਇਹ ਜ਼ਿੰਦਗੀ ਇੱਕੋ ਹੀ ਹੈ ਪਿਆਰਿਓ, ਇੱਕ ਵਾਰੀ ਆਉਣਾ ਧਰਤੀ ਤੇ। ਹੁਣ ਤੁਸੀਂ ਸੋਚਣਾ, ਮੈਂ ਸੋਚਣਾ ਕਿ ਮੈਂ ਉਹ ਆਪਣਾ ਜੀਵਨ ਕਿਵੇਂ ਬਤੀਤ ਕਰਨਾ, ਨਸ਼ਾ ਕਰਨਾ, ਕੋਈ ਗਲਤ ਕੰਮ ਕਰਨਾ ਜਾਂ ਕੋਈ ਚੰਗਾ ਕੰਮ ਕਰਨਾ। ਮਿਹਨਤ ਕਰੋ ਪਿਆਰਿਓ, ਕਮਾਈ ਕਰੋ, ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਇੱਕੋ ਜੋਗੀ ਵਾਲਾ ਫੇਰਾ ਇਹ, ਕੋਈ ਕੁਛ ਕਹੀ ਜਾਵੇ, ਦੁਬਾਰਾ ਨਹੀਂ ਆਉਣਾ, ਨਾ ਕੋਈ ਆ ਨਾ ਕਿਸੇ ਨੇ ਆਉਣਾ। ਅੱਜ, ਕੱਲ੍ਹ, ਕੱਲ੍ਹ ਦਾ ਪਤਾ ਨਹੀਂ, ਕੱਲ੍ਹ ਤਾਂ ਬਹੁਤ ਦੂਰ ਆ, ਅਗਲੇ ਸਵਾਸ ਦਾ ਪਤਾ ਨਹੀਂ ਆ। ਕੋਈ ਇਹੋ ਜਿਹਾ ਕੰਮ ਕਰ ਜੋ ਕਿ ਤੁਹਾਡਾ ਨਾਮ ਲੋਕੀ ਲੈਣ। ਦੋ ਤਰ੍ਹਾਂ ਦਾ ਨਾਮ ਲਿਆ ਜਾਂਦਾ ਇਨਸਾਨ ਦਾ, ਇੱਕ ਕਿ ਇਨਸਾਨ ਚੰਗਾ ਸੀਗਾ, ਇੱਕ ਕਿ ਇਨਸਾਨ ਯਾਰ ਬਹੁਤ ਗੰਦਾ ਬੰਦਾ ਸੀ। ਗੱਲ ਨਸ਼ੇ ਲੈ ਕੇ ਆਵਾਂ ਪਿਆਰਿਓ, ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਇਹਨੂੰ ਗਾਲੋ ਨਾ, ਨੌਜਵਾਨ ਚਾਹੇ ਬੱਚੇ ਆ, ਇਹ ਜ਼ਿੰਦਗੀ ਗਾਲੋ ਨਾ, ਇਹਨੂੰ ਸੰਭਾਲੋ। ਜਿੰਨਾ ਸੰਭਾਲੋਗੇ ਓਨਾ ਠੀਕ ਰਹੂਗਾ। ਤੁਹਾਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ, ਮੇਰੀ ਗੱਲ ਨੋਟ ਕਰ ਲਿਓ। ਤੁਹਾਨੂੰ ਨਸ਼ੇ ਤੋਂ ਕਿਸੇ ਨੇ ਬਚਾਉਣ ਨਹੀਂ ਆਉਣਾ, ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ, ਕਿਸੇ ਪੁਲਿਸ ਨੇ। ਤੁਸੀਂ ਖੁਦ ਬਚਣਾ, ਤੁਸੀਂ ਖੁਦ ਬਚਣਾ ਕਿ ਮੈਂ ਚੁਰਾਹੇ ਖੜ੍ਹਾ ਵਾਂ, ਅੱਗੇ ਮੇਰੇ ਖੂਹ ਆ, ਖਾਈ ਆ, ਮੈਂ ਖਾਈ 'ਚ ਡਿੱਗਣਾ ਜਾਂ ਪਿੱਛੇ ਸਾਫ਼ ਰਸਤੇ ਜਾਣਾ, ਇਹ ਤੁਸੀਂ ਸੋਚਣਾ, ਠੀਕ ਹੈ ਪਿਆਰਿਓ। ਅਗਰ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਧੰਨਵਾਦ ਪਿਆਰਿਓ।